ਤੀਜੀ ਗੱਡੀ ਇੱਕੋ ਵਿਅਕਤੀ ਦੀ ਚੋਰੀ ਹੋ ਗਈ ਆ। ਕੀ ਸੀਸੀਟੀਵੀ ਦੀ ਨਿਗਰਾਨੀ 'ਚ ਆ? ਥੱਲੇ ਚੇਤਾਵਨੀ ਵੀ ਲਿਖਿਆ, ਪਰ ਲੋਕ ਵਿਚਾਰੇ ਕੀ ਕਰਨ ਜਿਨ੍ਹਾਂ ਦੀਆਂ ਗੱਡੀਆਂ ਚੁੱਕ ਚੁੱਕ ਚੋਰ ਲਈ ਜਾਂਦੇ ਨੇ।
ਹੁਣ ਇਹਦੀ ਗੱਡੀ ਤੀਜੀ ਚੋਰੀ ਹੋ ਗਈ ਹੈ, ਕਿਸੇ ਦੇ ਘਰੇ ਚੋਰੀ ਹੋ ਰਹੀ ਹੈ, ਕਿਸੇ ਦੇ ਫੋਨ ਸਨੈਚਿੰਗ ਹੋ ਰਹੀ ਹੈ, ਚੈਨ ਸਨੈਚਿੰਗ ਹੋ ਰਹੀ ਹੈ, ਬਹੁਤ ਮਾੜੇ ਹਾਲਾਤ ਨੇ ਜੀ।
ਤੁਹਾਡੀ ਵੀ ਤੀਜੀ ਗੱਡੀ ਸੀ ਇਹ ਚੋਰੀ?
ਹਾਂਜੀ ਹਾਂਜੀ, ਮੇਰੀ ਹੈਗੀ ਤੀਜੀ ਗੱਡੀ ਸੀਗੀ। ਪੰਜ ਛੇ ਸਾਲ ਬਾਅਦ ਪਹਿਲੇ ਚੋਰੀ ਹੋਈ ਸੀਗੀ ਜੀ, ਔਰ ਅੱਜ ਚੋਰੀ ਹੋ ਗਈ, ਇਸੀ ਸਾਲ ਚੋਰੀ ਹੋ ਗਈ ਜੀ। ਤੇ ਮੈਂ ਰਿਪੋਰਟ ਲਿਖਾਈ ਸੀਗੀ, ਉਹਨਾਂ ਨੇ ਰਿਪੋਰਟ ਲਿਖ ਲਈ ਸੀਗੀ ਤੇ ਉਸ ਤੋਂ ਬਾਅਦ ਉਹ ਕਹਿੰਦੇ ਕੋਈ ਬਾਤ ਨਹੀਂ, ਦੋ ਦਿਨ ਰੁਕ ਜਾਓ ਤੁਸੀਂ, ਤੁਹਾਡੀ ਗੱਡੀ ਅਸੀਂ ਲੱਭ ਦਾਂਗੇ, ਪੁਲਿਸ ਕਹਿੰਦੇ।
ਪੁਲਿਸ ਪ- ਪ- ਆਪਦਾ ਕੰਮ ਕਰਦੀ ਹੈ, ਚੋਰ ਫੜੀਦੇ ਨਹੀਂ, ਚੋਰ ਫੜਦੇ ਤੁਹਾਨੂੰ ਚੋਰ ਚਾਰ ਦਿਨ ਬਾਅਦ ਛੱਡ ਦਿੰਦੇ ਨੇ।
ਇੱਕ ਦਿਨੇ ਪੰਜ ਵਜੇ ਗੱਡੀ ਫੌਜੀ ਦੀ ਚੱਕ ਕੇ ਲੈ ਗਏ ਸੀਗੇ ਤੇ ਦੂਜੀ ਮੇਰੀ ਗੱਡੀ ਲੈ ਗਏ ਸੀਗੇ ਚੱਕ ਕੇ ਜੀ। ਐਤਵਾਰ ਦੀ ਗੱਲ ਸੀਗੀ, ਮੇਰੀ ਗੱਡੀ ਚੱਕ ਕੇ ਔਰ ਉੱਥੋਂ ਲੈ ਕੇ ਗਏ ਸੀਗੇ ਜੀ, ਸਾਢੇ ਤਿੰਨ ਲੱਖ ਰੁਪਈਆ ਉੱਥੋਂ ਚੋਰੀ ਹੋ ਗਈ ਹੈ। ਅੱਜ ਵੀ ਅੱਜ ਵੀ ਦੋ ਤਿੰਨ ਚੋਰੀ ਹੋਰ ਹੋ ਗਈ, ਚਾਰ ਚੌਕ ਤੇ ਚੋਰੀ ਹੋ ਗਈ ਹੈ।
ਫਿਰੋਜ਼ਪੁਰ ਦੇ ਵਿੱਚ ਚੋਰਾਂ ਦੇ ਹਾਲਾਤ ਦਿਖਾਉਣ ਲੱਗਿਆ ਕੀ ਹਾਲਾਤ ਨੇ ਇਸ ਜਗ੍ਹਾ ਤੇ। ਇਸ ਗਲੀ ਦੇ ਵਿੱਚ ਤੀਜੀ ਗੱਡੀ ਇੱਕੋ ਵਿਅਕਤੀ ਦੀ ਚੋਰੀ ਹੋ ਗਈ ਆ। ਦੋ ਗੱਡੀਆਂ ਪਹਿਲਾਂ ਤੇ ਹੁਣ ਰਾਤ ਬੀਤੀ ਰਾਤ ਇੱਕ ਗੱਡੀ ਇੱਥੇ ਖੜੀ ਚੋਰੀ ਹੋ ਗਈ ਆ ਇਸ ਗਲੀ ਦੇ ਵਿੱਚੋਂ। ਕਿਸ ਵਿਅਕਤੀ ਦੀ ਗੱਡੀ ਸੀ? ਹਾਲਾਂਕਿ ਪੁਲਿਸ ਦੇ ਵੱਡੇ ਵੱਡੇ ਦਾਅਵੇ ਨੇ। ਉਹ ਸਾਹਮਣੇ ਕੈਮਰੇ ਵੇਖ ਲਓ, ਕੈਮਰੇ ਲੱਗੇ ਆ ਪੁਲਿਸ ਦੇ, ਪੁਲਿਸ ਨੇ ਕੈਮਰੇ ਤੱਕ ਵੀ ਲਾਏ ਆ ਕਿ ਸੀਸੀਟੀਵੀ ਦੀ ਨਿਗਰਾਨੀ 'ਚ ਆ। ਥੱਲੇ ਚੇਤਾਵਨੀ ਵੀ ਲਿਖਿਆ, ਪਰ ਲੋਕ ਵਿਚਾਰੇ ਕੀ ਕਰਨ ਜਿਨ੍ਹਾਂ ਦੀਆਂ ਗੱਡੀਆਂ ਚੁੱਕ ਚੁੱਕ ਚੋਰ ਲਈ ਜਾਂਦੇ ਨੇ। ਤਾਂ ਬਈ ਕੀ ਅ, ਨਾਮ ਕੀ ਤੁਹਾਡਾ?
ਮੇਰਾ ਨਾਮ ਅਤੁਲ ਗੁਪਤਾ ਜੀ।
ਕੀ ਮਸਲਾ ਬਣਿਆ, ਕਦੋਂ ਗੱਡੀ ਚੋਰੀ ਹੋਈ ਆ?
ਭਾਜੀ, ਮੇਰੀ ਨਾ ਕੱਲ੍ਹ ਐਤਵਾਰ ਨੂੰ ਗੱਡੀ ਚੋਰੀ ਹੋ ਗਈ ਸੀਗੀ ਤੇ ਤਿੰਨ ਵੱਜ ਕੇ ਕੋਈ ਦਸ ਮਿੰਟ ਦੀ ਗੱਲ ਹੈਗੀ ਸੀਗੀ ਤੇ ਉਸ ਤੋਂ ਬਾਅਦ ਮੈਂ ਰਿਪੋਰਟ ਲਿਖਾਈ ਸੀਗੀ, ਉਹਨਾਂ ਨੇ ਰਿਪੋਰਟ ਲਿਖ ਲਈ ਸੀਗੀ ਤੇ ਉਸ ਤੋਂ ਬਾਅਦ ਉਹ ਕਹਿੰਦੇ ਕੋਈ ਬਾਤ ਨਹੀਂ, ਦੋ ਦਿਨ ਰੁਕ ਜਾਓ ਤੁਸੀਂ, ਤੁਹਾਡੀ ਗੱਡੀ ਅਸੀਂ ਲੱਭ ਦਾਂਗੇ, ਪੁਲਿਸ ਕਹਿੰਦੇ। ਤੇ ਉਸ ਤੋਂ ਬਾਅਦ ਅੱਜ ਅੱਜ ਕੋਈ ਕਾਰਨਾਮਾ ਕੋਈ ਨਹੀਂ ਹੋਇਆ ਐਵੇਂ ਕਿ ਤੇ ਉਸ ਤੋਂ ਬਾਅਦ ਜਾ ਕੇ ਹੁਣ ਦੇਖਾਂਗੇ, ਜਾ ਕੇ ਹੁਣ ਪੁੱਛਾਂਗੇ, ਹਾਂਜੀ ਸਰ ਜੀ ਕੀ ਗੱਲ ਹੋਈ ਹੈ, ਕੀ ਗੱਲ ਨਹੀਂ ਹੋਈ, ਤਾਂ ਕਰ ਔਰ ਇਹ ਅੱਜ ਵੀ ਅੱਜ ਵੀ ਦੋ ਤਿੰਨ ਚੋਰੀ ਹੋਰ ਹੋ ਗਈ, ਚਾਰ ਚੌਕ ਤੇ ਚੋਰੀ ਹੋ ਗਈ ਹੈ।
ਹੂੰ ਅੱਛਾ,
ਠੀਕ ਹੈ, ਇੱਕ ਡਾ- ਡਾਕਟਰ ਰਜਨੀ ਡਾਕਟਰ ਕੇ ਉੱਧਰ ਵੀ ਪੈ- ਜਦੋਂ ਐਤਵਾਰ ਦੀ ਗੱਲ ਸੀਗੀ, ਮੇਰੀ ਗੱਡੀ ਚੱਕ ਕੇ ਔਰ ਉੱਥੋਂ ਲੈ ਕੇ ਗਏ ਸੀਗੇ ਜੀ, ਸਾਢੇ ਤਿੰਨ ਲੱਖ ਰੁਪਈਆ ਉੱਥੋਂ ਚੋਰੀ ਹੋ ਗਈ ਹੈ।
ਇੱਕੋ ਰਾਤ 'ਚ ਹੀ ਚਾਰ ਪੰਜ ਚੋਰੀਆਂ ਹੋ ਗਈਆਂ?
ਹਾਂਜੀ, ਇੱਕੋ ਰਾਤ 'ਚ ਇੱਕ ਤਿੰਨ ਚੋਰੀ ਹੋ ਗਈ ਹੈ ਜੀ। ਇੱਕ ਦਿਨੇ ਪੰਜ ਵਜੇ ਗੱਡੀ ਫੌਜੀ ਦੀ ਚੱਕ ਕੇ ਲੈ ਗਏ ਸੀਗੇ ਤੇ ਦੂਜੀ ਮੇਰੀ ਗੱਡੀ ਲੈ ਗਏ ਸੀਗੇ ਚੱਕ ਕੇ ਜੀ, ਤਿੰਨ ਵੱਜ ਕੇ ਦਸ ਮਿੰਟ 'ਚ ਲੈ ਗਏ ਸੀਗੇ ਤੇ ਚਾਰ ਵੱਜ ਕੇ ਚਾਰ ਵੱਜ ਕੇ ਉਸੇ ਦਿਨ 'ਚ ਚਾਰ ਵੱਜ ਕੇ ਕੁਛ ਆਜ਼ਾਦ ਚੌਕ ਤੇ ਚੋਰੀ ਹੋਈ ਸੀਗੀ ਜੀ। ਠੀਕ ਹੈ, ਤੇ ਅੱਜ ਇਹ ਹਾਲਾਤ ਬੜੇ ਮਾੜੇ ਹੋਏ ਪਏ ਹੈਗੇ ਆ, ਇਸੀ ਕਰਕੇ ਅੱਜ ਵੀ ਉਹ ਹੋਏ ਪਿਆ। ਅੱਜ ਵੀ ਜੇ ਆਜ਼ਾਦ ਚੌਕ ਦੇ ਕਲਾਸੀ ਲਾਈਨ 'ਚ ਕਹਿੰਦੇ ਆ ਜੀ ਤਿੰਨ ਚੋਰੀ ਉੱਥੇ ਹੋਈ, ਲਗਾਤਾਰ ਇੱਕ ਜਗ੍ਹਾ ਘਰ ਦੇ ਕੋਲ ਚੋਰੀ ਹੋ ਚੁੱਕੀ ਹੈਗੀ ਆ।
ਤੁਹਾਡੀ ਵੀ ਤੀਜੀ ਗੱਡੀ ਸੀ ਇਹ ਚੋਰੀ?
ਹਾਂਜੀ ਹਾਂਜੀ, ਮੇਰੀ ਹੈਗੀ ਤੀਜੀ ਗੱਡੀ ਸੀਗੀ। ਠੀਕ ਹੈ ਨਾ ਜੀ, ਪਹਿਲੇ ਪਹਿਲੇ ਚੋਰੀ ਹੋਈ ਸੀਗੀ, ਉਹ ਆਪਣਾ ਕੋਈ ਪੰਜ ਛੇ ਸਾਲ ਬਾਅਦ ਪਹਿਲੇ ਚੋਰੀ ਹੋਈ ਸੀਗੀ ਜੀ, ਔਰ ਅੱਜ ਚੋਰੀ ਹੋ ਗਈ, ਇਸੀ ਸਾਲ ਚੋਰੀ ਹੋ ਗਈ ਜੀ।
ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਇਹ ਹੈਗਾ ਜੀ, ਗੱਡੀ ਸਾਡੀ ਵਾਪਸੀ ਦਵਾਈ ਜਾਏ, ਹੋਰ ਕੀ ਹੈ ਜੀ, ਇਹ ਹੈ ਜੀ।
ਬਾਈ ਜੀ, ਕੀ ਹਾਲਾਤ ਨੇ ਬਾਜ਼ਾਰਾਂ ਦੇ ਅੱਜ ਕੱਲ੍ਹ?
ਬਹੁਤ ਮਾੜੇ ਹਾਲਾਤ ਹੈ ਜੀ, ਲੋਕੀ ਸੇਫ ਹੀ ਨਹੀਂ, ਆਪਦੇ ਘਰ ਦੇ ਵਿੱਚ ਸੇਫ ਨਹੀਂ, ਬਾਹਰ ਵੀ ਸੇਫ ਨਹੀਂ ਹੈਗੇ ਆ। ਤੁਸੀਂ ਵਹੀਕਲ ਬਾਹਰ ਲੈ ਕੇ ਜਾਓ, ਹਲੇ ਪਰਸੋਂ ਕਬਾੜੀ ਬਾਜ਼ਾਰ ਦੇ ਬਾਹਰ ਚੋਰੀ ਹੋਈ ਹੈ, ਦੋ ਵਜੇ ਫੌਜੀ ਸਾਹਿਬ ਅੰਦਰ ਗਏ ਨੇ, ਉਹ ਵੀ ਵਿਚਾਰਾ ਕਿਸੇ ਦੀ ਗੱਡੀ ਮੰਗ ਕੇ ਲੈ ਕੇ ਆਇਆ ਸੀ, ਦੋ ਵੀਹ ਤੇ ਉਹਦੀ ਗੱਡੀ ਚੱਕੀ ਗਈ। ਉਹ ਵਿਚਾਰਾ ਪਰੇਸ਼ਾਨ ਕਿਸੇ ਦੀ ਗੱਡੀ ਲੈ ਕੇ ਆਇਆ, ਹੁਣ ਉਹਦੇ ਵਿਚਾਰੇ ਤੇ ਕੀ ਬੀਤ ਰਹੀ ਹੋਊਗੀ। ਹੁਣ ਇਹਦੀ ਗੱਡੀ ਤੀਜੀ ਚੋਰੀ ਹੋ ਗਈ ਹੈ, ਕਿਸੇ ਦੇ ਘਰੇ ਚੋਰੀ ਹੋ ਰਹੀ ਹੈ, ਕਿਸੇ ਦਾ ਫੋਨ ਸਨੈਚਿੰਗ ਹੋ ਰਿਹਾ ਹੈ, ਚੈਨ ਸਨੈਚਿੰਗ ਹੋ ਰਹੀ ਹੈ, ਬਹੁਤ ਮਾੜੇ ਹਾਲਾਤ ਨੇ ਜੀ। ਹੁਣ ਪੁਲਿਸ ਪ- ਪ- ਆਪਦਾ ਕੰਮ ਕਰਦੀ ਹੈ, ਚੋਰ ਫੜੀਦੇ ਨਹੀਂ, ਚੋਰ ਫੜਦੇ ਤਾਂ ਉਹਨੂੰ ਚੋਰ ਚਾਰ ਦਿਨ ਬਾਅਦ ਛੱਡ ਦਿੰਦੇ ਨੇ, ਉਹ ਫੇਰ ਚੋਰੀ ਕਰਨ ਨੂੰ ਆ ਜਾਂਦੇ ਨੇ। ਇਹਦੇ ਤੋਂ ਕੋਈ ਪੱਕਾ ਇਲਾਜ ਹੋਣਾ ਚਾਹੀਦਾ ਜੀ, ਬਹੁਤ ਮਾੜੇ ਹਾਲ ਨੇ ਫਿਰੋਜ਼ਪੁਰ ਡਿਸਟ੍ਰਿਕਟ।
ਸੁਣਿਆ ਇਸੇ ਆ ਇੱਕੋ ਸੜਕ ਦੇ ਉੱਪਰ ਹੀ ਕਹਿੰਦੇ ਵੀ ਉਹ ਲਾਗੇ ਤੱਕ ਗਈ, ਇੱਕੋ ਰਾਤ 'ਚ ਪੰਜ ਛੇ ਚੋਰੀਆਂ ਹੋ ਗਈਆਂ।
ਹਾਂ, ਲਾਗੇ ਤੱਕ ਇਹਦੀ ਗੱਡੀ ਚੱਕੀ ਆ, ਅਗਲੇ ਨੇ ਨਾ- ਨਾਲ ਹੀ ਦੂਜੇ ਪਾਸੇ ਚੋਰੀ ਜਾ ਚੋਂ ਕੀਤੀ, ਉਦੋਂ ਤਿੰਨ ਚਾਰ ਲੱਖ ਰੁਪਏ ਦੀ ਚੋਰੀ ਕਰਕੇ ਲੈ ਗਏ। ਹੁਣ ਉਹਨਾਂ ਦੇ ਵਿਚਾਰਿਆਂ ਦੀ ਕੀ ਬੀਤ ਰਹੀ ਹੋਣੀ ਆ। ਅੱਜ ਕੱਲ੍ਹ ਬਾਜ਼ਾਰਾਂ 'ਚ ਕੰਮ ਵੀ ਇੰਨੀ ਕਿ ਹਾਲਾਤ ਬਹੁਤ ਮਾੜੇ ਨੇ ਬਾਜ਼ਾਰ ਦੇ, ਬਸ ਪੁੱਛੋ ਨਾ ਜੀ ਬਸ।
ਤਾਂ ਤੁਸੀਂ ਆਪ ਅ, ਨਜ਼ਰ ਮਾਰ ਸਕਦੇ ਹੋ, ਖੁਦ ਵੀ ਦੇਖ ਸਕਦੇ ਹੋ ਕਿ ਇੱਕ ਪਾਸੇ ਸਿਕਿਉਰਿਟੀ ਕੈਮਰੇ ਤੱਕ ਲਾਏ ਹੋਣ, ਦੂਜੇ ਪਾਸੇ ਬਾਜ਼ਾਰ ਦੇ ਵਿੱਚੋਂ ਗੱਡੀਆਂ ਚੋਰੀ ਹੋਣ। ਇੱਕ ਗੱਡੀ ਨਹੀਂ, ਇਹਨਾਂ ਦੀ ਤੀਜੀ ਗੱਡੀ ਚੋਰੀ ਹੋ ਚੁੱਕੀ ਆ। ਇਹ ਤੀਜੀ ਨਹੀਂ, ਹੋਰ ਆਸ-ਪਾਸ ਗੱਲ ਕਰੀਏ, ਆਂਢ ਗੁਆਂਢ ਇੱਧਰ ਉੱਧਰ ਇਸ ਤਰ੍ਹਾਂ ਦੀਆਂ ਚੋਰੀਆਂ ਆਏ ਦਿਨ, ਆਏ ਦਿਨ ਨਹੀਂ, ਹਰ ਰਾਤ ਹਰ ਦਿਨ ਇਹੋ ਜਿਹੀਆਂ ਚੋਰੀਆਂ ਲਗਾਤਾਰ ਹੁੰਦੀਆਂ ਨਜ਼ਰ ਆਉਂਦੀਆਂ ਨੇ। ਪੁਲਿਸ ਨਾ ਕਾਮਯਾਬ ਹੁੰਦੀ ਨ- ਦਿਖਦੀ ਨਜ਼ਰ ਆ ਰਹੀ ਹੈ ਕਿ ਕੋਈ ਵੀ ਵਿਅਕਤੀ ਚੋਰ ਟਰੇਸ ਨਹੀਂ ਹੁੰਦਾ ਨਜ਼ਰ ਆ ਰਿਹਾ। ਲੋਕ ਕਹਿੰਦੇ ਆ ਜੇ ਕੋਈ ਪੁਲਿਸ ਕਿਸੇ ਨੂੰ ਫੜ ਲੈਂਦੀ ਆ ਤਾਂ ਕੁਝ ਸਮੇਂ ਬਾਅਦ ਉਹਨਾਂ ਨੂੰ ਛੱਡ ਦਿੰਦੀ ਆ। ਇੱਥੋਂ ਗੱਡੀ ਚੋਰੀ ਹੁੰਦੀ ਆ, ਨਾਲ ਹੀ ਇੱਥੇ ਇੱਕ ਹਸਪਤਾਲ ਆ, ਉੱਥੋਂ ਵੀ ਚੋਰੀ ਹੁੰਦੀ ਆ। ਰਾਤ ਅੱਜ ਸਵੇਰ ਦੀ ਗੱਲ ਕਰ ਰਿਹਾ ਕਿ ਇੱਥੇ ਤਿੰਨ ਦੁਕਾਨਾਂ ਨੇ, ਨਾਲ ਨਾਲ ਹੀ ਉਹਨਾਂ ਦੀ ਚੋਰੀ ਹੋ ਗਈ। ਇੱਥੇ ਨਾਲ ਹੀ ਪਿਛਲੀ ਗਲੀ ਦੇ ਵਿੱਚ ਇੱਕ ਫੌਜੀ ਦੀ ਗੱਡੀ ਚੋਰੀ ਹੋ ਗਈ। ਜਾਣੀ ਕਿ ਇਹ ਫਿਰੋਜ਼ਪੁਰ ਛਾਉਣੀ ਦਾ ਹਾਲ ਆ, ਜਿੱਥੇ ਐਸਐਸਪੀ ਦਫ਼ਤਰ ਬਿਲਕੁਲ ਨੇੜੇ ਆ, ਡੀਸੀ ਦਫ਼ਤਰ ਬਿਲਕੁਲ ਨੇੜੇ ਆ, ਥਾਣਾ ਬਿਲਕੁਲ ਨੇੜੇ ਆ ਔਰ ਬਿਲਕੁਲ ਆਰਮੀ ਏਰੀਆ। ਇਸ ਏਰੀਆ ਦੇ ਵਿੱਚ ਇਹ ਹਾਲਾਤ ਬਣੇ ਪਏ ਨੇ, ਤੁਸੀਂ ਆਪ ਨਜ਼ਰ ਮਾਰ ਸਕਦੇ ਹੋ। ਬੜੇ ਮਾੜੇ ਹਾਲਾਤ ਨੇ, ਲੋਕ ਤਰਾਏ ਤਰਾਏ ਕਰ ਉੱਠੇ ਨੇ। ਲੋਕ ਇੱਕੋ ਹੀ ਮੰਗ ਕਰਦੇ ਨਜ਼ਰ ਆ ਰਹੇ ਨੇ ਕਿ ਸਾਨੂੰ ਚੋਰੀਆਂ ਤੋਂ ਪਿੱਛਾ ਛੁੱਟੇ, ਅਸੀਂ ਆਪਣੇ ਕੰਮਕਾਰ ਚੈਨ ਸਕੂਨ ਦੇ ਨਾਲ ਕਰ ਸਕੀਏ। ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਵੀ ਤੁਸੀਂ ਜ਼ਰੂਰ ਲਿਖੋ ਕਿ ਆਖਰਕਾਰ ਚੋਰੀਆਂ ਵਧਣ ਦਾ ਮੇਨ ਕਾਰਨ ਹੈ ਕੀ, ਨਸ਼ਾ ਹੈ ਜਾਂ ਕੋਈ ਹੋਰ ਗੱਲ ਹੈ? ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ sukhwindersinghsukh।